ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, CSC VL, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਹੀ ਦੋਸਤ ਮਿੱਤਰ ਤੰਦਰੁਸਤ ਹੋਵੋਗੇ। ਹਾਂਜੀ, ਜਿਹੜੀ ਇਸ ਵੀਡੀਓ 'ਚ ਗੱਲਬਾਤ ਕਰਾਂਗੇ, ਆਪਾਂ ਗੱਲ ਕਰਾਂਗੇ ਜੀ ਜਿਵੇਂ ਕਿ CSC ਦੇ ਵਿੱਚ ਕਿ ਦੋਸਤੋ ਤੁਹਾਨੂੰ ਦੱਸ ਦੇਵਾਂ, ਜੇ ਤੁਸੀਂ ਓਪਨ ਕਰੋਗੇ CSC ਆਪਣਾ, ਤਾਂ ਕਾਮਨ ਸਰਵਿਸ ਸੈਂਟਰ, ਯਾਨੀ ਕਿ ਜੋ ਵੀ ਚਲਾ ਰਹੇ ਨੇ, ਉਹ ਜੋ CSC ਚਲਾ ਰਹੇ ਨੇ, ਤਾਂ ਉਹ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਇਸ ਤਰ੍ਹਾਂ ਦਾ ਕੀ ਇੰਟਰਫੇਸ ਆ ਰਿਹਾ ਹੈਗਾ, ਜੋ ਕੀ ਹੈ। ਇਹਦੇ ਵਿੱਚ ਤੁਸੀਂ ਦੇਖੋਗੇ ਜਿਹੜੇ ਵੀ ਕੈਂਡੀਡੇਟ ਰਿਟਰਨ ਫਿਲ ਕਰ ਰਹੇ ਨੇ, ਠੀਕ ਹੈ ਜੀ, ਜਿਵੇਂ ਕਿ ਤੁਸੀਂ ਸਾਡੇ ਦੇਖੋਗੇ ਜਿਹੜਾ 5000 ਯਾਨੀ ਕਿ ਰਿਟਰਨ ਫਿਲ ਕਰੂਗਾ ਜੀ, ਉਹਨਾਂ ਨੂੰ ਕੀ ਹੈ, ਟਾਟਾ ਦੀ ਜਿਹੜੀ ਗੱਡੀ ਹੈ ਜੀ, ਟਾਟਾ ਫਿਟ ਇਹ ਮਿਲ ਰਹੀ ਹੈ। ਇਸ ਤਰ੍ਹਾਂ ਜੇ ਤੁਸੀਂ 1000 ਕਰੋਗੇ ਰਿਟਰਨ, ਤੁਹਾਨੂੰ ਇੱਥੇ ਕੀ ਹੈ, ਬੁਲਟ ਮਿਲ ਰਿਹਾ ਹੈਗਾ। ਇਸ ਤਰ੍ਹਾਂ ਅਲੱਗ-ਅਲੱਗ ਇੱਥੇ ਵਾਊਚਰ ਨੇ, ਚੈੱਕ ਕਰ ਸਕਦੇ ਹੋ, ਠੀਕ ਹੈ। ਸਾਊਂਡ ਵਗੈਰਾ ਨੇ ਜਿਹੜੇ ਅਲੱਗ-ਅਲੱਗ 500 ਤੇ, 75 ਤੇ, 10 ਤੇ ਕਰੋਗੇ ਤੁਹਾਨੂੰ ਬੈਗ ਮਿਲਣਾ ਜੀ, 5 ਕਰੋਗੇ ਤਾਂ ਤੁਹਾਨੂੰ 200 ਰੁਪਏ ਵੀ ਇਹ ਕੂਪਨ ਮਿਲਣਾ ਗਾ, ਠੀਕ ਹੈ ਜੀ। ਤੇ ਇੱਥੇ 25 ਜਿਹੜੀ ਪੈਨ ਡਰਾਈਵ ਵੀ ਹੈਗੀ ਹੈ, ਤਾਂ ਇਹ ਵੀ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਹੈਲਪਲਾਈਨ ਨੰਬਰ ਵੀ ਨੀਚੇ ਲਿਖਿਆ ਹੋਇਆ, ਯਾਨੀ ਕਿ ਜੋ ਵੀ ਵੀ ਲਈ ਰਿਟਰਨ ਫਿਲ ਕਰਦੇ ਨੇ, ਉਹ ਇਸ ਚੀਜ਼ ਦਾ ਲਾਭ ਲੈ ਸਕਦੇ ਨੇ ਵੱਧ ਤੋਂ ਵੱਧ, ਠੀਕ ਹੈ ਜੀ। ਕੋਈ ਇਨਾਮ ਜਿੱਤ ਸਕਦੇ ਨੇ ਇਸ ਚੀਜ਼ ਦਾ। ਤੇ ਇਹ ਤੁਸੀਂ ਕਿਵੇਂ ਫਿਲ ਕਰਨੀ, ਇਹਦੇ ਬਾਰੇ ਦੱਸਾਂਗੇ ਤੁਹਾਨੂੰ, ਇਸ ਲਈ ਤੁਸੀਂ ਕਲਿੱਕ ਕਰਨਾ। ਇਹ ਜਿਹੜਾ ਆਫਰ ਆ ਤੁਹਾਨੂੰ ਦੱਸ ਦੇਵਾਂ, ਇਹ ਕੋਈ ਲਿਮਟਿਡ ਟਾਈਮ ਲਈ ਹੈ ਜੀ। ਤੁਹਾਨੂੰ ਦੱਸਦਾ ਜੀ, ਲਿਮਟਿਡ ਟਾਈਮ ਲਈ ਹੈ ਇਹ। ਇਹਦਾ ਇਹ ਨਹੀਂ ਹੈਗਾ ਵੀ ਕਦੋਂ ਮਰਜ਼ੀ ਇਹਨੂੰ, ਇਹਦਾ ਲਈ ਯਾਨੀ ਕਿ ਲਿਮਟਿਡ ਟਾਈਮ ਆ, ਤੁਹਾਨੂੰ ਦੱਸ ਦੇਣਾ ਜੀ। ਇਹ ਤੁਸੀਂ ਦੇਖੋਗੇ ਜੀ, ਇਹ ਜਿਹੜਾ ਹੈਗਾ 1 ਅਪ੍ਰੈਲ 2025 ਤੋਂ ਲੈ ਕੇ ਜੀ 29 ਅਪ੍ਰੈਲ 2025 ਤੱਕ ਵੈਲਿਡ ਆ ਜੀ। 29 ਜੁਲਾਈ, ਸੋਰੀ, 29 ਜੁਲਾਈ ਤੱਕ ਹੈ, ਯਾਨੀ ਜੁਲਾਈ ਦੀ 29 ਤਰੀਕ ਤੱਕ ਇਹ ਵੈਲਿਡ ਆ। ਉਦੋਂ ਤੱਕ ਤੁਸੀਂ ਜਿਹੜਾ ਕੰਟੈਸਟ ਹੈ ਜਿੱਤ ਸਕਦੇ ਹੋਗੇ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਨੀਚੇ ਕਮੈਂਟ, ਠੀਕ ਹੈ ਜੀ। ਤੇ ਕੌਣ ਕੌਣ ਯਾਨੀ ਕਿ ਰਿਟਰਨ ਫਿਲ ਕਰ ਰਿਹਾ ਪਹਿਲਾਂ, ਠੀਕ ਹੈ ਜੀ, ਜਾਂ ਕਰਨਾ ਚਾਹੁੰਦਾ ਗਾ, ਕਿਹੜਾ ਇਨਾਮ ਜਿੱਤਣਾ ਚਾਹੁੰਦਾ, ਨੀਚੇ ਕਮੈਂਟ ਜ਼ਰੂਰ ਕਰੋ। ਧੰਨਵਾਦ ਜੀ।